ਅਮਨਦੀਪ ਸਿੰਘ ਜੀ।
ਮੈਂ ਸੰਤਾਂ ਤੋਂ ਆਗਿਆ ਲੈ ਕੇ ਬੇਨਤੀ ਕਰਦਾ ਹਾਂ ਕਿ ਪਹਿਲਾਂ ਅਸੀਂ ਪੰਜ ਮੈਂਬਰੀ ਕਮੇਟੀ, ਛੇ ਮੈਂਬਰੀ ਕਮੇਟੀ ਅਸੀਂ ਭੇਜਾਂਗੇ, ਸਾਰਾ ਸਟੱਡੀ ਕਰਕੇ ਆਉਣ। ਹੋ ਸਕਦਾ ਕਿ ਅਸੀਂ ਨਹੀਂ ਗਲਤ ਹੋਈਏ, ਉਹ ਆ ਕੇ ਆਪਣਾ ਫੈਸਲਾ ਦੇਣ ਕਿ ਵਾਕਈ ਉਹਦੀਆਂ ਕੁਰੀਤੀਆਂ ਹਨ, ਵਾਕਈ ਉਹਦੀ ਲਾਪਰਵਾਹੀ ਹੈ, ਪਾਵਨ ਵਾਲਮੀਕ ਤੀਰਥ ਦੀ ਮਰਿਆਦਾ ਦੇ ਵਿੱਚ ਉਹਨਾਂ ਵਾਕਈ ਅਵਗੁਣ ਕੀਤੇ ਹਨ। ਆਗਿਆ ਮਹਾਰਾਜ ਜੀ। ਤੇ ਸਾਡੇ ਸੰਤ ਜੀ ਨਾਲ ਹੋਰ ਜਿਹੜੇ ਮੋਹਤਬਰ ਆਏ ਪਏ ਆ ਅੰਮ੍ਰਿਤਸਰ ਵਾਲੇ, ਪੰਜ ਸੱਤ ਜਣੇ ਟੀਮ ਜਾਓ, ਇੱਧਰੋਂ ਘੁੰਮਦੇ ਜਾਓ ਕਿ ਫੜੀਆਂ ਲੱਗੀਆਂ ਪਈਆਂ ਹਨ ਜਾਂ ਨਹੀਂ।
ਸਾਰਿਆਂ ਨੇ ਇੱਕ ਵਾਰੀ ਜ਼ੋਰਦਾਰ ਨਾਅਰੇ ਵੀ ਆਪਾਂ ਲਗਾਵਾਂਗੇ, ਕਿਉਂਕਿ ਸਾਡੀ ਕੌਮ ਦਾ ਅੱਜ ਜਿਹੜਾ ਕਰਦੇ ਆ ਤੇ ਸਾਨੂੰ ਵੀ ਹੈਗਾ ਕਿ ਅਸੀਂ ਉਹਨਾਂ ਵਾਸਤੇ ਸੰਘਰਸ਼ ਕਰੀਏ। ਸੋ ਬਿਲਕੁਲ ਜੀ, ਜਿਸ ਤਰ੍ਹਾਂ ਸੰਘਰਸ਼ੀ ਯੋਧੇ ਸਾਨੂੰ ਬਹੁਤ ਹੀ ਸਤਿਕਾਰ। ਗੱਲ ਵੀਰੋ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ, ਦਾਸ ਜਿਸ ਤਰ੍ਹਾਂ ਦੀ ਵੀ ਅੱਗੇ ਕਾਲ ਸਾਡੇ ਸੰਤ ਸਮਾਜ ਵੱਲੋਂ ਹੋਏਗੀ, ਸਾਡੇ ਭਗਵਾਨ ਵਾਲਮੀਕ ਤੀਰਥ ਅੰਮ੍ਰਿਤਸਰ ਵੱਲੋਂ ਜਿਹੜੀ ਵੀ ਕਾਲ ਆਂਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਇੱਕ ਅਕਾਲ ਤਖਤ ਸਾਹਿਬ ਦਾ, ਇਹ ਵੀ ਸਾਡਾ ਮੱਕਾ ਵਾ, ਜਿਹੜਾ ਵੀ ਹੁਕਮਨਾਮਾ ਇੱਥੋਂ ਨਿਕਲਦਾ ਹੁੰਦਾ ਵਾ ਜਾਂ ਇੱਥੋਂ ਕੋਈ ਕਾਲ ਮਿਲਦੀ ਹੁੰਦੀ, ਇੱਕ ਸੁਣਵਾਈ ਆ, ਜਿਹੜੀ ਕਾਲ ਆ, ਉਹਦੀ ਆਪਾਂ ਕੋਈ ਵੀ ਕੰਮਕਾਰ ਹੈ, ਜਿਸ ਤਰ੍ਹਾਂ ਕਿ ਅੱਜ ਕਾਫੀ, ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ ਸਾਡੇ ਇੱਕ ਸ਼ਾਰਟ ਜਿਹੇ ਟਾਈਮ 'ਚ ਦਿੱਤੀ ਗਈ ਸੀ ਕਿ ਅੱਜ ਦੀ ਜਿਹੜੀ ਮੀਟਿੰਗ ਆ 9 ਤਰੀਕ ਨੂੰ। ਅੱਗੇ ਨੈਕਸਟ ਜੋ ਵੀ ਹੁਕਮ ਹੋਏਗਾ ਸਾਡੇ ਸੰਤਾਂ ਦਾ, ਸਾਡੇ ਸੰਤ ਸਮਾਜ ਦਾ, ਉਸੇ ਨੂੰ ਲੈ ਕੇ ਅਸੀਂ ਬਿਲਕੁਲ ਸੰਤ ਸਮਾਜ ਦੇ ਨਾਲ ਆ। ਔਰ ਇੱਕ ਗੱਲ ਜਿਹੜੀ ਹੈਗੀ ਆ, ਕਿਸੇ ਸ਼ਾਇਰ ਨੇ ਸ਼ਾਇਦ ਸੱਚ ਹੀ ਕਿਹਾ ਹੈ ਕਿ ਮੱਥਾ ਕਦੀ ਵੀ ਫਕੀਰਾਂ ਨਾਲ ਨਹੀਂ ਲਾਉਣਾ ਚਾਹੀਦਾ, ਤੇ ਕਦੀ ਵੀ ਫਕੀਰਾਂ ਨਾਲ ਜਿਹੜਾ ਵੀ ਮੱਥਾ ਲਾਉਂਦਾ ਵਾ, ਮੇਰੇ ਖਿਆਲ ਨਾਲ ਜ਼ਿਆਦਾ ਉਹ ਨਹੀਂ, ਕਿਉਂਕਿ ਸਮਾਂ ਬਹੁਤ
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ। ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਮੀਟਿੰਗ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀ ਉਹ ਨਿਰੋਲ ਕੀਤੀ ਗਈ ਆ, ਇਸ ਮੀਟਿੰਗ ਦੇ ਵਿੱਚ ਜਿਹੜਾ ਮਤਾ ਜਿਹੜਾ ਪਾਇਆ ਗਿਆ ਕਿ ਸਵੇਰੇ 2 ਵਜੇ ਜਿਹੜਾ ਉਹ ਡੀਸੀ ਸਾਹਿਬ ਨੂੰ ਮਿਲਿਆ ਜਾਏਗਾ। ਉਹਦੇ ਵਿੱਚ ਜਿਹੜਾ ਉਹ ਲਿਖ ਕੇ ਉਹਨਾਂ ਨੂੰ ਮੰਗ ਪੱਤਰ 15 ਦਿਨਾਂ ਦਾ ਜਿਹੜਾ ਐਸਟੀਮੇਟ ਦਿੱਤਾ ਜਾਊਗਾ ਕਿ ਜੋ ਪਾਵਨ ਵਾਲਮੀਕ ਤੀਰਥ ਦੇ ਜੋ ਰਹਿੰਦੇ ਹੋਏ ਕੰਮ ਆ, ਉਹਨਾਂ ਨੂੰ ਕੀਤਾ ਜਾਵੇ। ਪਹਿਲੇ ਨੰਬਰ ਤੇ ਜਿਹੜੀ ਉਹ ਨਿਸ਼ਾਨਦਾਰੀ ਜਿਹੜੀ ਉਹ 15 ਦਿਨਾਂ ਦੇ ਵਿੱਚ ਕੀਤੀ ਜਾਵੇ, ਨਹੀਂ ਤੇ 15 ਦਿਨਾਂ ਤੋਂ ਬਾਅਦ ਜਿਹੜਾ ਉਹ ਤਿੱਖਾ ਸੰਘਰਸ਼ ਜਿਹੜਾ ਉਹ ਕੀਤਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗੱਬਰ ਸਾਹਿਬ, ਅੱਜ ਦਾ ਮੁੱਦਾ ਕੀ ਹੋਇਆ ਸੀ ਜੀ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਮੁੱਦਾ ਇਹ ਹੈ ਕਿ ਜੋ ਇੱਥੇ ਕੁਸ਼ਰਾਜ ਜੀਐਮ ਲਾਇਆ ਦਾ ਸੀ, ਉਸ ਨੂੰ 26/6/2024 ਨੂੰ ਉਹਦੀਆਂ ਸ਼ਿਕਾਇਤਾਂ ਦੇ ਉੱਤੇ ਮਾਨਯੋਗ ਡੀਸੀ ਘਨਸ਼ਾਮ ਥੋਰੀ ਜੀ ਨੇ ਉਹਨੂੰ ਡਿਸਮਿਸ ਕਰ ਦਿੱਤਾ ਸੀ। ਮੀਟਿੰਗਾਂ ਦੇ ਵਿੱਚ ਉਹਦੀ ਮਾਫੀ ਮੰਗੀ ਕਿ ਮੇਰੇ ਕੋਲ ਗਲਤੀਆਂ ਹੋ ਗਈਆਂ, ਮੈਂ ਗਲਤੀਆਂ ਨੂੰ ਸੁਧਾਰਾਂਗਾ। ਲੇਕਿਨ ਫਿਰ 8-10 ਮਹੀਨੇ ਉਹਦੇ ਨਿਕਲ ਗਏ, ਲੇਕਿਨ ਉਸਨੇ ਕੋਈ ਤੀਰਥ ਦਾ ਸੁਧਾਰ ਨਹੀਂ ਕੀਤਾ। ਬਾਥਰੂਮਾਂ ਦਾ, ਡਿਵੈਲਪਮੈਂਟ ਦਾ, ਪੱਥਰ ਟੁੱਟਿਆ ਦਾ। ਇੱਕ ਯਾਤਰਾ ਆਈ ਸੀ ਜਲੰਧਰ ਤੋਂ ਵਾਲਮੀਕੀ ਪ੍ਰਗਟ ਉਤਸਵ ਤੇ, ਜਿੱਥੇ 1 ਕਰੋੜ ਤੇ ਕਿੰਨੇ ਰੁਪਏ ਦਾ ਪ੍ਰੋਜੈਕਟ ਸੀ, ਲੇਕਿਨ ਇਹਦੇ ਵੱਲੋਂ ਝੂਠੇ ਬਿੱਲ ਬਣਾਏ ਗਏ। ਉਹਦੇ ਨਾਲ ਨਾਲ ਇੰਨੀ ਅਵਸਥਾ ਖਾਣੇ ਦੀ ਮਾੜੀ ਸੀ, ਮਾੜੀ ਅਵਸਥਾ ਹੋਣ ਦੇ ਬਾਵਜੂਦ ਸਾਧ ਸੰਗਤ ਨੇ ਰਾਤ ਨੂੰ 1, 1:30, 2 ਵਜੇ ਦੇ ਨਾਲ ਡੀਸੀ ਦੇ ਘਰ ਦਾ ਘਿਰਾਓ ਕੀਤਾ, ਜਿਹਦੇ ਵਿੱਚ ਜਲੰਧਰ ਜਿਹੜੀ ਆਈ ਹੋਈ ਸੰਗਤ ਨੇ ਉਹਨਾਂ ਵੀ ਬਹੁਤ ਲਾਹਨਤਾਂ ਪਾਈਆਂ ਕਿ ਪੈਸਾ ਸਰਕਾਰ ਦਾ ਲੱਗਣਾ, ਤੇਰਾ ਇੰਤਜ਼ਾਮ ਠੀਕ ਨਹੀਂ, ਇਹ ਅੰਦਰ ਵੜ ਕੇ ਕੁੰਡੀ ਲਾ ਕੇ ਬੈਠ ਗਿਆ, ਬਾਹਰ ਨਹੀਂ ਨਿਕਲਦਾ। ਮਾਨਯੋਗ ਅੰਮ੍ਰਿਤਸਰ ਸ਼ਹਿਰ ਦੇ ਪੁਲਿਸ ਕਮਿਸ਼ਨਰ ਨੇ ਆ ਕੇ ਇਸ ਗੱਲ ਨੂੰ ਖਤਮ ਕੀਤਾ। ਨਿਸ਼ਾਨਦੇਹੀ ਹਲੇ ਹੋ ਨਹੀਂ ਪਾਈ। ਭਗਵਾਨ ਵਾਲਮੀਕ ਮਹਾਰਾਜ ਦੇ ਪਵਿੱਤਰ ਸਰੋਵਰ ਦੇ ਲਾਗੇ ਪ੍ਰਸ਼ਾਦ ਦਾ ਸਟਾਲ ਲੱਗਾ ਹੈ, ਉਹਦੇ ਵਿੱਚ ਮਹੰਤਾਂ ਨੇ ਪਾਣੀ ਪਾ ਦਿੱਤਾ। ਅਸੀਂ ਉਸ ਵੇਲੇ ਐਕਸ਼ਨ ਕੀਤਾ, ਸਾਨੂੰ ਕਹਿਣ ਲੱਗਾ ਕਿ ਨਹੀਂ, ਪਾਣੀ ਕਿਸੇ ਨੇ ਨਹੀਂ ਪਾਇਆ। ਰੌਲਾ ਪਾਉਣ ਤੋਂ ਬਾਅਦ ਫਿਰ ਉਹਦੇ ਤੇ ਪਰਚਾ, ਮਹੰਤਾਂ ਦੇ ਪਰਚਾ ਦਰਜ ਕਰਾਉਣੇ ਪਿਆ। ਕਾਰਨ ਕੀ ਸੀ? ਫੁੱਲੀਆਂ ਦਾ ਪ੍ਰਸ਼ਾਦ, ਚਾਈਨਾ ਦੀਆਂ ਫੁੱਲੀਆਂ ਵਿਕਦੀਆਂ ਸੀ, ਜੋ ਕਿ ਮੱਛੀਆਂ ਨੂੰ ਪਾਉਣ ਦੇ ਨਾਲ ਹੀ ਮੱਛੀਆਂ ਮਰ ਜਾਂਦੀਆਂ ਸੀ, ਖਾਧੀਆਂ ਵੀ ਨਹੀਂ ਸੀ ਜਾਂਦੀਆਂ। ਉਹਨਾਂ ਨੂੰ ਬੰਦ ਕਰਕੇ ਵੈਲਫੇਅਰ ਅਫਸਰ ਦੀ ਡਿਊਟੀ ਇਹਦੇ ਉੱਤੇ ਲਾਈ ਗਈ ਕਿ ਵੀ ਇਹਦੇ ਕੋਲ ਕੰਟਰੋਲ ਨਹੀਂ ਹੁੰਦਾ ਪਿਆ, ਇਹਨੂੰ ਕੰਟਰੋਲ ਕਰੋ। ਉਹਦੇ ਨਾਲ ਫਿਰ ਕੜਾਹ ਪ੍ਰਸ਼ਾਦ ਨੂੰ ਚਾਲੂ ਕੀਤਾ ਗਿਆ ਸੀ, ਜਿਹੜਾ ਕੁਸ਼ਰਾਜ ਆਪਣੀ ਡਿਊਟੀ ਵਿੱਚ ਨਿਕੰਮਾ ਪਾਇਆ ਗਿਆ, ਜਿਸ ਦੇ ਬਾਵਜੂਦ ਐਸਡੀਐਮ ਲੋਪੋ ਨੂੰ ਕੋਈ ਨੂੰ ਨਾਲ ਚਾਰਜ ਦਿੱਤਾ, ਵੈਲਫੇਅਰ ਅਫਸਰ ਨੂੰ ਚਾਰਜ ਦਿੱਤਾ, ਜਿਹਦੇ ਨਾਲ ਕੰਮ ਥੋੜ੍ਹਾ 4, 5, 6 ਮਹੀਨੇ ਤੋਂ ਠੀਕ ਚੱਲਿਆ। ਲੇਕਿਨ ਪੰਜਾਬ ਸਰਕਾਰ ਨੇ ਇਹਨੂੰ ਆਪਣੀ ਡਿਊਟੀ ਤੋਂ ਡਿਸਮਿਸ ਕੀਤਾ। ਇਹਦੀਆਂ ਇਨਕੁਆਇਰੀਆਂ ਕਰਕੇ ਪੰਜ ਦੋਸ਼ ਇਹਦੇ ਤੇ ਪਾਏ ਗਏ ਸੀਗੇ, ਜੋ ਕਿ ਬਿੰਦ ਰਿਕਾਰਡ ਹਨ। ਉਹਦੇ ਆਧਾਰ ਤੇ ਇਹਨੂੰ ਡਿਸਮਿਸ ਕੀਤਾ ਹੈ। ਲੇਕਿਨ ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜੀ ਇਹ ਪੋਸਟ ਜਨਰਲ ਮੈਨੇਜਰ ਦੀ ਹੈ, ਸਾਬਕਾ ਆਈਏਐਸ, PCS ਜਾਂ ਐਕਸ ਸਰਵਿਸਮੈਨ ਰਿਟਾਇਰ ਹੋਵੇ, ਸਿਆਣਾ ਹੋਵੇ, ਸੂਝਵਾਨ ਹੋਵੇ, ਜਿਹੜਾ ਇਸ ਕੰਮ ਨੂੰ ਚੰਗੇ ਢੰਗ ਨਾਲ ਚਲਾ ਸਕੇ। ਇੱਥੇ ਤੱਕ ਕਿ 40 ਸਿਕਿਉਰਿਟੀ ਗਾਰਡ ਹਨ, 35 ਸਫਾਈ ਸੇਵਕ ਹਨ, ਉਹਨਾਂ ਨੂੰ ਤਨਖਾਹਾਂ ਟਾਈਮ ਨਾਲ ਨਹੀਂ ਮਿਲਦੀਆਂ। ਇੰਨੇ ਬੰਦੇ ਹੋਣ ਦੇ ਬਾਵਜੂਦ ਵੀ ਚਾਰ ਡੈੱਡ ਬੋਡੀਆਂ ਸਰੋਵਰ ਦੇ ਵਿੱਚੋਂ ਨਿਕਲੀਆਂ।
ਜੋ ਬਹੁਤ ਨਿੰਦਣਯੋਗ ਹੈ। ਬਾਥਰੂਮਾਂ ਦੀ ਇਹੀ ਤਰਸਯੋਗ ਕੰਡੀਸ਼ਨ ਹੈ ਕਿ ਸ਼ਰੇਆਮ ਮਰਿਆਦਾ ਭੰਗ ਹੁੰਦੀ ਹੈ ਉਹਨਾਂ ਦੇ ਨਾਲ। ਅਸੀਂ ਤੇ ਸਰਕਾਰ ਨੂੰ ਇਹ ਬੇਨਤੀ ਕਰਦੇ, ਸੂਝਵਾਨ ਬੰਦੇ ਨੂੰ ਲਾਓ ਜਿਹੜਾ ਇੱਥੇ ਦਾ ਪ੍ਰਬੰਧ ਠੀਕ ਹੋ ਸਕੇ, ਹੋਵੇ ਵੀ ਵਾਲਮੀਕੀ ਭਾਈਚਾਰੇ ਦਾ ਹੋਵੇ, ਵੀ ਧਰਮ ਪ੍ਰੇਮੀ ਹੋਵੇ, ਇਹੋ ਜਿਹਾ ਜਿਹੜਾ ਵੀ ਰੱਬ ਕੋ ਡਰਨ ਵਾਲਾ ਹੋਵੇ ਤੇ ਮਹਾਰਾਜ ਦੀ ਸੇਵਾ ਕਰਨ ਵਾਲਾ ਹੋਵੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।